ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਤੀਜੇ ਆ ਰਹੇ ਨੇ ਅਤੇ ਰੁਝਾਨਾਂ ਦੇ ਵਿੱਚ ਵੱਡਾ ਉਲਟਫੇਰ ਹੁੰਦਾ ਦਿਖਾਈ ਦੇ ਰਿਹਾ ਹੈ। ਪਹਿਲੇ ਘੰਟੇ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਸੱਤਰ ਤੋਂ ਉੱਪਰ ਸੀਟਾਂ ਲਿਜਾਂਦੀ ਦਿਖਾਈ ਦੇ ਰਹੀ ਸੀ, ਦੂਜੇ ਘੰਟੇ ਦੇ ਅਖੀਰ ਦੇ ਵਿੱਚ ਸਿਰਫ ਸੈਂਤੀ ਅਠੱਤੀ ਸੀਟਾਂ ਉੱਤੇ ਆ ਕੇ ਖੜ ਗਈ ਹੈ ਤੇ ਭਾਰਤੀ ਜਨਤਾ ਪਾਰਟੀ ਜੋ ਪਹਿਲੇ ਘੰਟੇ ਸਿਰਫ ਦਸ ਸੀਟਾਂ ਦੇ ਉੱਤੇ ਅੱਗੇ ਦਿਖਾਈ ਜਾ ਰਹੀ ਸੀ, ਹੁਣ ਇਸ ਵੇਲੇ ਚੁਤਾਲੀ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਅੱਗੇ ਹੋ ਚੁੱਕੀ ਹੈ। ਇਹਨਾਂ ਅੰਕੜਿਆਂ ਦੇ ਵਿੱਚ ਬਹੁਤ ਵੱਡਾ ਉਲਟਫੇਰ ਹੁੰਦਾ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਦਿਖਾਈ ਦੇ ਰਿਹਾ ਹੈ, ਕਿਉਂਕਿ ਜੋ ਬੈਲਟ ਪੇਪਰ ਦੇ ਨਾਲ ਵੋਟਾਂ ਪਈਆਂ ਸੀ, ਉਸ ਦੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਵੱਡੀ ਲੀਡ ਪਹਿਲੇ ਘੰਟੇ ਵਿੱਚ ਲਿਜਾ ਚੁੱਕੀ ਸੀ, ਸੱਤਰ ਤੋਂ ਉੱਪਰ ਸੀਟਾਂ ਹਾਸਲ ਕਰਦੀ ਦਿਖਾਈ ਦੇ ਰਹੀ ਸੀ ਤੇ ਦੂਜੇ ਘੰਟੇ ਦੇ ਵਿੱਚ ਜਦੋਂ ਈਵੀਐਮ ਖੁੱਲੇ, ਫਿਰ ਭਾਰਤੀ ਜਨਤਾ ਪਾਰਟੀ ਦੇ ਪੱਖ ਵਿੱਚ ਮਾਹੌਲ ਹੁੰਦਾ ਦਿਖਾਈ ਦੇ ਰਿਹਾ ਹੈ। ਤਾਂ ਪਿੱਛੇ ਜੋ ਅੰਕੜੇ ਚੱਲ ਰਹੇ ਹੈ, ਤੁਹਾਨੂੰ ਉਹਨਾਂ ਦੀ ਡਿਟੇਲ ਵੀ ਦੱਸ ਦਿੰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰਿਆਣਾ ਦੀਆਂ ਨੱਬੇ ਸੀਟਾਂ ਦੇ ਵਿੱਚੋਂ ਭਾਜਪਾ ਚੁਤਾਲੀ, ਕਾਂਗਰਸ ਪਾਰਟੀ ਚਾਲੀ ਸੀਟਾਂ ਦੇ ਉੱਤੇ ਅੱਗੇ ਹੋ ਚੁੱਕੀ ਹੈ। ਇਨੈਲੋ ਨੂੰ ਤਿੰਨ ਸੀਟਾਂ ਮਿਲ ਚੁੱਕੀਆਂ ਤੇ ਅਦਰਸ ਦੇ ਖਾਤੇ ਵਿੱਚ ਵੀ ਤਿੰਨ ਸੀਟਾਂ ਜਾਂਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਹਰਿਆਣਾ ਦੇ ਵਿੱਚ ਬਹੁਤ ਸਖਤ ਮੁਕਾਬਲਾ ਕਾਂਗਰਸ ਤੇ ਭਾਜਪਾ ਵਿਚਕਾਰ ਦਿਖਾਈ ਦੇ ਰਿਹਾ ਹੈ। ਪਹਿਲਾਂ ਇਹ ਮੁਕਾਬਲਾ ਇੱਕ ਪਾਸੜ ਕਾਂਗਰਸ ਪਾਰਟੀ ਦੇ ਪੱਖ ਵਿੱਚ ਜਾਂਦਾ ਲੱਗ ਰਿਹਾ ਸੀ, ਪਰ ਹੁਣ ਜਦੋਂ ਵਾਪਸੀ ਹਰਿਆਣਾ ਦੇ ਵਿੱਚ ਭਾਜਪਾ ਕਰਦੀ ਦਿਖਾਈ ਦਿੰਦੀ ਹੈ ਤਾਂ ਇਹ ਅੰਕੜੇ ਲਗਾਤਾਰ ਬਦਲਦੇ ਦਿਖਾਈ ਦੇ ਰਹੇ ਨੇ। ਭਾਜਪਾ ਹੁਣ ਤਰਤਾਲੀ ਤੇ ਆ ਗਈ ਹੈ, ਕਾਂਗਰਸ ਬਿਆਲੀ ਉੱਤੇ ਪਹੁੰਚ ਚੁੱਕੀ ਹੈ। ਤਾਂ ਇਨੈਲੋ ਦੋ ਅਤੇ ਅਦਰਸ ਤਿੰਨ ਸੀਟਾਂ ਉੱਤੇ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਤਾਂ ਪੰਤਾਲੀ ਸੀਟਾਂ ਜਿਹੜੀਆਂ ਅੱਧ ਬਣਦਾ ਤੇ ਛਿਆਲੀ ਦੇ ਨਾਲ ਇੱਥੇ ਬਹੁਮਤ ਸਰਕਾਰ ਬਣ ਸਕਦੀ ਹੈ ਕਿਸੇ ਵੀ ਪਾਰਟੀ ਦੀ। ਦੋਵੇਂ ਪਾਰਟੀਆਂ ਛਿਆਲੀ ਦੇ ਨੇੜੇ ਪਹੁੰਚੀਆਂ ਹੋਈਆਂ ਨੇ, ਇੱਕ ਦੀਆਂ ਤਰਤਾਲੀ ਸੀਟਾਂ ਨੇ, ਦੂਜੀ ਦੀਆਂ ਬਿਆਲੀ। ਇਨੈਲੋ ਤਿੰਨ ਇਨੈਲੋ ਦੋ ਸੀਟਾਂ ਦੇ ਉੱਤੇ ਅੱਗੇ ਆ ਤੇ ਤਿੰਨ ਸੀਟਾਂ ਤੇ ਅਦਰਸ ਅੱਗੇ ਚੱਲ ਰਹੇ ਨੇ। ਜੇਕਰ ਹਿਸਾਰ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ ਅੱਗੇ ਦਿਖਾਈ ਦੇ ਰਹੇ ਆ। ਹਰਿਆਣਾ ਦੇ ਵਿੱਚ ਕਾਂਗਰਸ ਬਿਆਲੀ ਅਤੇ ਭਾਜਪਾ ਤਰਤਾਲੀ ਸੀਟਾਂ ਦੇ ਨਾਲ ਅੱਗੇ ਚੱਲ ਰਹੀ ਹੈ। ਜੋ ਭੁਪਿੰਦਰ ਸਿੰਘ ਹੁੱਡਾ ਦੀ ਸੀਟ ਹੈ ਸਾਂਪਲਾ ਗੜੀ, ਉੱਥੋਂ ਵੀ ਹੁੱਡਾ ਅੱਗੇ ਚੱਲ ਰਹੇ ਨੇ। ਉਦੈ ਭਾਨ ਹਰਿਆਣਾ ਦੇ ਅੱਗੇ ਚੱਲ ਰਹੇ ਨੇ। ਤਾਂ ਇਸ ਤਰ੍ਹਾਂ ਦੀਆਂ ਸੀਟਾਂ ਨੇ ਜਿਹੜੀਆਂ ਕਾਫੀ ਮਹੱਤਵਪੂਰਨ ਹਰਿਆਣਾ ਦੇ ਵਿੱਚ ਮੰਨੀਆਂ ਜਾ ਰਹੀਆਂ। ਉਹਨਾਂ ਦੇ ਵਿੱਚ ਵੱਖੋ ਵੱਖਰੇ ਉਮੀਦਵਾਰ, ਵਿਨੇਸ਼ ਫੋਗਾਟ ਭਾਰਤੀ ਪਹਿਲਵਾਨ, ਉਹ ਵੀ ਕਾਂਗਰਸ ਪਾਰਟੀ ਦੀ ਟਿਕਟ ਤੇ ਲੜ ਰਹੇ ਨੇ, ਅੱਗੇ ਚੱਲ ਰਹੇ ਆ ਇਸ ਵੇਲੇ। ਤਾਂ ਮੁਕਾਬਲਾ ਬਹੁਤ ਜ਼ਬਰਦਸਤ ਦਿਖਾਈ ਦਿੰਦਾ ਹੈ। ਹਰਿਆਣਾ ਦੇ ਅੰਬਾਲਾ ਕੈਂਟ ਤੋਂ ਜੋ ਚੋਣ ਲੜ ਰਹੇ ਨੇ ਅਨਿਲ ਵਿਜ, ਉਹ ਵੀ ਅੱਗੇ ਦਿਖਾਈ ਦੇ ਰਹੇ ਹੈ। ਤਾਂ ਲਗਾਤਾਰ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਹਰਿਆਣਾ ਦੇ ਵਿੱਚੋਂ ਕਿ ਮੁਕਾਬਲਾ ਬਹੁਤ ਜ਼ਿਆਦਾ ਸਖਤ ਹੁੰਦਾ ਦਿਖਾਈ ਦੇ ਰਿਹਾ ਹੈ। ਛਿਆਲੀ ਸੀਟਾਂ ਬਹੁਮਤ ਲਈ ਚਾਹੀਦੀਆਂ, ਤਰਤਾਲੀ ਭਾਜਪਾ, ਬਿਆਲੀ ਕਾਂਗਰਸ, ਇਨੈਲੋ ਦੋ ਤੇ ਅਦਰਸ ਤਿੰਨ ਸੀਟਾਂ ਉੱਤੇ ਅੱਗੇ ਹੁਣ ਤੱਕ ਚੱਲਦੇ ਦਿਖਾਈ ਦੇ ਰਹੇ ਆ। ਜੇ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਨੱਬੇ ਦੇ ਵਿੱਚੋਂ ਉਣੰਜਾ ਸੀਟਾਂ ਦੇ ਉੱਤੇ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਦਾ ਗੱਠਜੋੜ ਪਹੁੰਚ ਚੁੱਕਿਆ ਹੈ, ਭਾਵ ਬਹੁਮਤ ਦੇ ਅੰਕੜੇ ਨੂੰ ਪਾਰ ਕਰ ਚੁੱਕਿਆ ਹੈ। ਤਾਂ ਇੱਥੇ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਦੀ ਗੱਠਜੋੜ ਸਰਕਾਰ ਬਣਦੀ ਦਿਖਾਈ ਦੇ ਸਕਦੀ ਹੈ। ਤਾਂ ਕਸ਼ਮੀਰ ਦੇ ਵਿੱਚ ਪੰਜ ਸੀਟਾਂ ਭਾਜਪਾ ਜਿੱਤ ਰਹੀ ਹੈ ਸੰਤਾਲੀ ਦੇ ਵਿੱਚੋਂ। ਜੰਮੂ ਕਸ਼ਮੀਰ ਦੀਆਂ ਟੋਟਲ ਨੱਬੇ ਦੇ ਵਿੱਚੋਂ ਬੀਜੇਪੀ ਤੇਈ, ਕਾਂਗਰਸ ਤੇ ਜੋ ਨੈਸ਼ਨਲ ਕਾਨਫਰੰਸ ਦਾ ਗੱਠਜੋੜ ਹੈ ਉਣੰਜਾ ਸੀਟਾਂ ਅਤੇ ਪੀਡੀਪੀ ਤਿੰਨ, ਅਦਰਸ ਦੇ ਖਾਤੇ 'ਚ ਪੰਦਰਾਂ ਸੀਟਾਂ ਜਾਂਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਇਸ ਤਰੀਕੇ ਦੇ ਅੰਕੜੇ ਹਰਿਆਣਾ ਦੇ ਵਿੱਚੋਂ ਲਗਾਤਾਰ ਆਉਂਦੇ ਦਿਖਾਈ ਦਿੰਦੇ ਆ, ਜਿੱਥੇ ਮੁਕਾਬਲਾ ਸਖਤ ਹੁੰਦਾ ਹੁਣ ਜਾ ਰਿਹਾ ਹੈ ਤੇ ਦੂਜੇ ਪਾਸੇ ਜੰਮੂ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਦਾ ਗੱਠਜੋੜ ਬਾਜੀ ਮਾਰਦਾ ਦਿਖਾਈ ਦੇ ਰਿਹਾ ਹੈ, ਪਰ ਇਹ ਅਜੇ ਵੀ ਗਿਣਤੀ ਹੈ ਜਿਹੜੀ ਚੱਲ ਰਹੀ ਹੈ। ਤਾਂ ਹਰਿਆਣਾ ਦੇ ਇੱਕ ਵੱਡੇ ਆਗੂ, ਜੇਜੇਪੀ ਦੇ ਸਾਬਕਾ ਉਪ ਮੁੱਖ ਮੰਤਰੀ ਉਹ ਦੁਸ਼ਯੰਤ ਚੌਟਾਲਾ ਆਪਣੀ ਸੀਟ ਤੋਂ ਪਿੱਛੇ ਜਾ ਰਹੇ ਨੇ, ਭਾਵ ਉੱਥੇ ਮੁਕਾਬਲੇ ਵਿੱਚੋਂ ਪਿੱਛੇ ਚੱਲਦੇ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਬਹੁਤ ਇੰਟਰਸਟਿੰਗ ਹੁੰਦੇ ਦਿਖਾਈ ਦੇ ਰਹੇ ਹੈ।